ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਤੇ ਜਿਸ ਚੀਜ਼ ਦਾ ਫੈਨਸ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਉਹ Release ਹੋ ਚੁੱਕੀ ਹੈ। ਮਤਲਬ ਮੈਂ ਗੱਲ ਕਰ ਰਿਹਾ Karan Aujla ਦੀ ਨਵੀਂ E P ਦੀ। ਸੋ ਇਸ ਦੇ ਵਿੱਚ ਚਾਰ ਗਾਣੇ ਤੇ ਇਸ ਦਾ ਟਾਈਟਲ ਹੈ ਫॉर ਮੀ। ਤੇ ਫੈਨਸ ਨੂੰ ਇਸ E P ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਤੇ ਅੱਜ Karan Aujla ਨੇ ਆਪਣੇ YouTube channel ਤੇ ਇਹ ਜਿਹੜੀ E P ਆ Release ਕਰ ਦਿੱਤੀ ਹੈ। ਤੇ ਅਕਸਰ Karan Aujla ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਜਾਂ ਜਾਂ ਫਿਰ ਹੋਰ ਵੀ ਗੱਲਬਾਤ ਕਰੀਏ, ਲਾਈਵ ਹੋ ਕੇ ਆਪਣੇ ਫੈਨਸ ਦੇ ਨਾਲ ਜੁੜੇ ਰਹਿੰਦੇ ਨੇ, ਗੱਲਾਂ ਬਾਤਾਂ ਕਰਦੇ ਰਹਿੰਦੇ ਨੇ। ਸੋ ਜਿਹੜੀ E P ਆ Release ਹੋ ਚੁੱਕੀ ਹੈ, ਵੀਡੀਓ ਹਲੇ ਸਾਹਮਣੇ ਨਹੀਂ ਆ, ਪਰ ਜਿਹੜੀ ਆਡੀਓ ਹੈ ਉਹਨਾਂ ਨੇ ਆਪਣੇ YouTube channel ਤੇ Release ਕਰ ਦਿੱਤੀ ਹੈ। ਸੋ ਜਿਨ੍ਹਾਂ ਨੇ ਵੀ E P ਦੇ ਗਾਣੇ ਸੁਣੇ ਨੇ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਹੋਰ ਵੀ ਗੱਲਾਂ ਬਾਤਾਂ Karan Aujla ਬਾਬਤ ਸ਼ੇਅਰ ਕਰਦੇ ਹਾਂ। Karan Aujla ਨੇ ਇਸ E P ਦਾ ਐਲਾਨ ਕਰਦੇ ਹੋਏ ਕਿਹਾ ਕਿ ਇਸ E P ਦੇ ਕੱਲਾ ਕੱਲਾ ਜਿਹੜਾ ਗਾਣਾ ਉਹ ਮੇਰੇ ਦਿਲ ਦੇ ਬਹੁਤ ਕਰੀਬ ਹੈ, ਬਹੁਤ ਨੇੜੇ ਹੈ ਤੇ ਉਹ ਆਪਣੇ ਚਾਹਣ ਵਾਲਿਆਂ ਨੂੰ ਇਹਨਾਂ ਗੀਤਾਂ ਨੂੰ ਸਾਂਝਾ ਕਰਨ ਲਈ ਬੇਸਬਰੀ ਨਾਲ ਇਹ ਜਿਹੜਾ ਪਲ ਹੈ ਉਡੀਕ ਰਹੇ ਸੀ। ਫॉर ਮੀ E P ਦੇ ਵਿੱਚ ਚਾਰ ਗੀਤ ਸ਼ਾਮਲ ਨੇ ਤੇ ਵੱਖ-ਵੱਖ ਸੰਗੀਤਕਾਰਾਂ ਨੇ ਇਹਨਾਂ ਨੂੰ ਮਿਊਜ਼ਿਕ ਦਿੱਤਾ ਹੈ। ਜੇ Karan Aujla ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹ punjabi musicindustry ਦੇ ਮਸ਼ਹੂਰ ਗਾਇਕ ਨੇ। Karan Aujla ਨੇ punjabi musicindustry ਨੂੰ ਕਈ ਹਿੱਟ ਗੀਤ ਦਿੱਤੇ ਨੇ। Karan Aujla ਨੂੰ ਗੀਤਾਂ ਦੀ ਮਸ਼ੀਨ ਵੀ ਕਿਹਾ ਜਾਂਦਾ ਹੈ। ਸੋ ਜੇਕਰ ਤੁਸੀਂ ਇਸ E P ਦੇ ਗਾਣੇ ਸੁਣਨੇ ਨੇ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਤੇ ਜਿਸ ਚੀਜ਼ ਦਾ ਫੈਨਸ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਉਹ Release ਹੋ ਚੁੱਕੀ ਹੈ। ਮਤਲਬ ਮੈਂ ਗੱਲ ਕਰ ਰਿਹਾ Karan Aujla ਦੀ ਨਵੀਂ E P ਦੀ। ਸੋ ਇਸ ਦੇ ਵਿੱਚ ਚਾਰ ਗਾਣੇ ਤੇ ਇਸ ਦਾ ਟਾਈਟਲ ਹੈ ਫॉर ਮੀ। ਤੇ ਫੈਨਸ ਨੂੰ ਇਸ E P ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਤੇ ਅੱਜ Karan Aujla ਨੇ ਆਪਣੇ YouTube channel ਤੇ ਇਹ ਜਿਹੜੀ E P ਆ Release ਕਰ ਦਿੱਤੀ ਹੈ। ਤੇ ਅਕਸਰ Karan Aujla ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਜਾਂ ਜਾਂ ਫਿਰ ਹੋਰ ਵੀ ਗੱਲਬਾਤ ਕਰੀਏ, ਲਾਈਵ ਹੋ ਕੇ ਆਪਣੇ ਫੈਨਸ ਦੇ ਨਾਲ ਜੁੜੇ ਰਹਿੰਦੇ ਨੇ, ਗੱਲਾਂ ਬਾਤਾਂ ਕਰਦੇ ਰਹਿੰਦੇ ਨੇ। ਸੋ ਜਿਹੜੀ E P ਆ Release ਹੋ ਚੁੱਕੀ ਹੈ, ਵੀਡੀਓ ਹਲੇ ਸਾਹਮਣੇ ਨਹੀਂ ਆ, ਪਰ ਜਿਹੜੀ ਆਡੀਓ ਹੈ ਉਹਨਾਂ ਨੇ ਆਪਣੇ YouTube channel ਤੇ Release ਕਰ ਦਿੱਤੀ ਹੈ। ਸੋ ਜਿਨ੍ਹਾਂ ਨੇ ਵੀ E P ਦੇ ਗਾਣੇ ਸੁਣੇ ਨੇ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਹੋਰ ਵੀ ਗੱਲਾਂ ਬਾਤਾਂ Karan Aujla ਬਾਬਤ ਸ਼ੇਅਰ ਕਰਦੇ ਹਾਂ। Karan Aujla ਨੇ ਇਸ E P ਦਾ ਐਲਾਨ ਕਰਦੇ ਹੋਏ ਕਿਹਾ ਕਿ ਇਸ E P ਦੇ ਕੱਲਾ ਕੱਲਾ ਜਿਹੜਾ ਗਾਣਾ ਉਹ ਮੇਰੇ ਦਿਲ ਦੇ ਬਹੁਤ ਕਰੀਬ ਹੈ, ਬਹੁਤ ਨੇੜੇ ਹੈ ਤੇ ਉਹ ਆਪਣੇ ਚਾਹਣ ਵਾਲਿਆਂ ਨੂੰ ਇਹਨਾਂ ਗੀਤਾਂ ਨੂੰ ਸਾਂਝਾ ਕਰਨ ਲਈ ਬੇਸਬਰੀ ਨਾਲ ਇਹ ਜਿਹੜਾ ਪਲ ਹੈ ਉਡੀਕ ਰਹੇ ਸੀ। ਫॉर ਮੀ E P ਦੇ ਵਿੱਚ ਚਾਰ ਗੀਤ ਸ਼ਾਮਲ ਨੇ ਤੇ ਵੱਖ-ਵੱਖ ਸੰਗੀਤਕਾਰਾਂ ਨੇ ਇਹਨਾਂ ਨੂੰ ਮਿਊਜ਼ਿਕ ਦਿੱਤਾ ਹੈ। ਜੇ Karan Aujla ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹ punjabi musicindustry ਦੇ ਮਸ਼ਹੂਰ ਗਾਇਕ ਨੇ। Karan Aujla ਨੇ punjabi musicindustry ਨੂੰ ਕਈ ਹਿੱਟ ਗੀਤ ਦਿੱਤੇ ਨੇ। Karan Aujla ਨੂੰ ਗੀਤਾਂ ਦੀ ਮਸ਼ੀਨ ਵੀ ਕਿਹਾ ਜਾਂਦਾ ਹੈ। ਸੋ ਜੇਕਰ ਤੁਸੀਂ ਇਸ E P ਦੇ ਗਾਣੇ ਸੁਣਨੇ ਨੇ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।